ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਛੱਬੀ ਜਨਵਰੀ ਦਾ ਦਿਹਾੜਾ ਸੀ ਪੂਰੇ ਦੇਸ਼ ਵਿੱਚ, ਔਰ ਜਿਸ ਬੰਦੇ ਨੇ ਇਤਿਹਾਸ ਲਿਖਿਆ, ਪੂਰਾ ਸੰਵਿਧਾਨ ਲਿਖਿਆ, ਉਸ ਬੰਦੇ ਦੀ ਯਾਨੀ ਡਾਕਟਰ ਅੰਬੇਡਕਰ ਦੀ ਮੂਰਤੀ ਤੋੜੀ ਗਈ ਹੈ। ਤਾਂ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹੜੇ ਸ਼ਖਸ ਨੇ ਤੋੜੀ ਹੈ ਉਹਦੇ ਉੱਤੇ ਆਪਾਂ ਉਹ ਗੱਲ ਕਰਾਂਗੇ ਜਿਹੜੀ ਭਾਈ Amritpal Singh ਦੇ ਨਾਲ ਜੁੜਦੀ ਹੈ। Amritpal Singh ਤੇ N S A ਲੱਗੀ ਹੈ, ਸਾਰਿਆਂ ਨੂੰ ਪਤਾ ਹੈ, ਪਰ ਕੀ ਇਸ ਬੰਦੇ ਦੇ ਉੱਤੇ N S A ਲੱਗੂਗੀ ਕਿ ਜਿਹੜੇ ਬੰਦੇ ਨੇ ਸੰਵਿਧਾਨ ਲਿਖਣ ਵਾਲੇ ਬੰਦੇ ਦੀ ਮੂਰਤੀ ਤੋੜਨ ਦੀ ਕੋਸ਼ਿਸ਼ ਕੀਤੀ ਹੈ? ਤਾਂ ਪਹਿਲਾਂ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਸੁਣਾਉਣਾ ਜਿਹਦੇ ਵਿੱਚ ਡਾਕਟਰ ਅੰਬੇਡਕਰ ਦੀ ਮੂਰਤੀ ਤੋੜੀ ਜਾ ਰਿਹਾ ਇੱਕ ਬੰਦਾ, ਪੰਜਾਬੀ ਬੰਦਾ, ਔਰ ਪੰਜਾਬ ਦੀ ਹੀ ਇਹ ਖਬਰ ਹੈ। ਤਾਂ ਫੇਰ ਮਾਮਲਾ ਪੰਜਾਬ ਸਰਕਾਰ ਦੇ ਅਧੀਨ ਆਉਂਦਾ ਕਿ ਨਹੀਂ? ਤੇ ਹੁਣ ਦੇਖਣ ਵਾਲੀ ਗੱਲ ਇਹ ਆ, ਮੈਂ ਤੁਹਾਨੂੰ ਪਹਿਲਾਂ ਇਹ ਵੀਡੀਓ ਸੁਣਾਉਂਗਾ, ਉਸ ਤੋਂ ਬਾਅਦ ਭਾਈ Amritpal Singh ਔਰ ਸੀਐਮ ਮਾਨ ਤੇ ਜਿਹੜੀ ਬਹੁਤ ਵੱਡੀ ਚਰਚਾ ਕਰਨੀ ਹੈ, ਉਹ ਤੁਹਾਡੇ ਨਾਲ ਮੈਂ ਵਿਚਾਰ ਸਾਂਝੇ ਕਰੂੰਗਾ। ਔਰ ਪਹਿਲਾਂ ਮੈਂ ਤੁਹਾਨੂੰ ਇਹ ਵੀਡੀਓ ਦਿਖਾਉਂਗਾ।
ਤੇ ਚੜਦਾ ਹੈ, ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮੌਕੇ ਦੇ ਉੱਤੇ ਮਾਹੌਲ ਵੀ ਭਖ ਜਾਂਦਾ, ਵਾਲਮੀਕੀ ਸਮਾਜ ਜਿਹੜਾ ਉਹ ਇਕੱਠਾ ਹੋ ਜਾਂਦਾ। ਮੌਕੇ ਤੇ ਉਹਨਾਂ ਦੇ ਵੱਲੋਂ ਵੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਗਿਆ, ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਮੌਕੇ ਤੋਂ ਸਾਡੇ ਅੰਮ੍ਰਿਤਸਰ ਤੋਂ ਪੱਤਰਕਾਰ ਸਿਮਰ ਜੁੜੇ ਨੇ, ਜੋ ਕਿ ਮੌਕੇ ਦੇ ਹਾਲਾਤ ਸਾਨੂੰ ਦੱਸਣਗੇ। ਸਿਮਰ ਜੀ, ਔਨ ਏਅਰ ਦੇ ਉੱਤੇ ਬਹੁਤ ਬਹੁਤ ਸਵਾਗਤ ਹੈ।
ਜੀ ਵਿਕਰਮ।
ਸਿਮਰ ਜੀ, ਇਹ ਘਟਨਾ ਕਿਸ ਸਮੇਂ ਵਾਪਰੀ? ਕਿਉਂਕਿ ਭਾਰਤ ਦੇ ਵਿੱਚ ਅੱਜ ਸੰਵਿਧਾਨ ਲਾਗੂ ਹੋਇਆ ਸੀ, ਬਾਬਾ ਸਾਹਿਬ ਅੰਬੇਦਕਰ ਦੇ ਵੱਲੋਂ ਸੰਵਿਧਾਨ ਲਿਖਿਆ ਗਿਆ ਤੇ ਉਹਨਾਂ ਦਾ ਹੀ ਜਿਹੜਾ ਸਟੈਚੂ ਆ ਉਸ ਨੂੰ ਤੋੜਨ ਦੀ ਕੋਸ਼ਿਸ਼ ਉਹ ਵੀ ਗੁਰੂ ਨਗਰੀ ਦਰਬਾਰ ਸਾਹਿਬ ਦੇ ਲਾਗੇ ਕੀਤੀ ਜਾ ਰਹੀ ਆ।
ਬਿਲਕੁਲ ਵਿਕਰਮ, ਅੱਜ ਛੱਬੀ ਤਰੀਕ ਹੈਗੀ ਆ ਤੇ ਅੱਜ ਗਣਤੰਤਰ ਦਿਵਸ ਹਰ ਪਾਸੇ ਕਹਿ ਲਈਏ ਕਿ ਪੂਰੇ ਸ਼ਹਿਰ ਦੇ ਵਿੱਚ ਮਨਾਇਆ ਗਿਆ, ਪੂਰੀ ਦੁਨੀਆ ਦੇ ਵਿੱਚ ਮਨਾਇਆ ਗਿਆ। ਪਰ ਉੱਥੇ ਹੀ ਅੱਜ ਏਦਾਂ ਦੀ ਘਟਨਾ ਦੇਖਣ ਨੂੰ ਮਿਲੀ ਹੈ ਜੋ ਕਿ ਬਹੁਤ ਮੰਦਭਾਗੀ ਹੈਗੀ ਆ। ਚਿੱਟਾ ਦਿਨ ਸੀਗਾ, ਚਿੱਟੇ ਵੇਲੇ ਇਹ ਘਟਨਾ ਵਾਪਰੀ ਹੈਗੀ ਆ। ਉੱਥੋਂ ਕਈ ਲੋਕ ਜਿਹੜੇ ਆ ਉਹ ਲੰਘਦੇ ਵੀ ਹੋਣਗੇ, ਪਰ ਜਿਸ ਤਰੀਕੇ ਨਾਲ ਇਹ ਸ਼ਰਾਰਤੀ ਅਨਸਰ ਵੱਲੋਂ ਇਹ ਕਰਤੂਤ ਕੀਤੀ ਗਈ ਆ, ਜ਼ਰੂਰ ਮੰਦਭਾਗੀ ਦੱਸੀ ਜਾ ਰਹੀ ਹੈ। ਮੌਕੇ ਤੇ ਜਦੋਂ ਉਸਨੇ ਪੌੜੀ ਲਗਾਈ ਤਾਂ ਲੋਕਾਂ ਨੇ ਜ਼ਰੂਰ ਦੇਖਿਆ ਹੋਊਗਾ, ਪਰ ਕਿਸੇ ਵੱਲੋਂ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਜਦੋਂ ਉਸਨੇ ਉਹ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਮੂਰਤ ਉੱਥੇ ਬਣੀ ਹੋਈ ਆ ਉਸ ਨੂੰ ਜਦੋਂ ਤੋੜਨ ਦੀ ਕੋਸ਼ਿਸ਼ ਕੀਤੀ ਤਾਂ ਉੱਥੇ ਮੌਕੇ ਤੇ ਜਿਹੜਾ ਪ੍ਰਸ਼ਾਸਨ ਸੀਗਾ ਉਹ ਪਹੁੰਚਿਆ, ਤਾਂ ਉਸ ਤੋਂ ਬਾਅਦ ਜਿਹੜੀ ਰੋਕਣ ਦੀ ਉਹ ਕੋਸ਼ਿਸ਼ ਕੀਤੀ ਗਈ ਹੈ। ਫਿਲਹਾਲ ਜੇਕਰ ਕਹਿ ਲਈਏ ਤਾਂ ਪੁਲਿਸ ਨੇ ਇਸ ਨੂੰ ਗ੍ਰਿਫਤ ਵਿੱਚ ਲੈ ਲਿਆ ਹੋਇਆ ਹੈ, ਤਾਂ ਜੋ ਬਣਦੀ ਕਾਰਵਾਈ ਹੈ ਉਹ ਉਸ ਤੇ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਦੇ ਪਿੱਛੇ ਅਜੇ
ਕਾਰਵਾਈ ਨਹੀਂ, ਹੁਣ ਤਾਂ N S A ਲੱਗਣੀ ਚਾਹੀਦੀ ਹੈ, ਕਿਉਂਕਿ ਉਸ ਬੰਦੇ ਦਾ ਯਾਨੀ ਇਹਨਾਂ ਨੇ ਸਟੈਚੂ ਤੋੜਨ ਦੀ ਕੋਸ਼ਿਸ਼ ਕੀਤੀ ਹੈ ਜਿਹੜੇ ਬੰਦੇ ਨੇ ਸਾਰਾ ਇਤਿਹਾਸ, ਪੂਰਾ ਸੰਵਿਧਾਨ ਲਿਖਿਆ।
ਤਾਂ ਫਿਰ ਸਾਡੇ ਪੰਜਾਬ ਦੀ ਸਰਕਾਰ ਦੇਖਦੇ ਆ ਕਿ N S A ਲਾਉਂਦੀ ਹੈ ਕਿ ਨਹੀਂ, ਕਿਉਂਕਿ ਇੱਕ ਪਾਸੇ ਪੰਜਾਬ ਦੇ ਨੌਜਵਾਨ, ਜਿਨ੍ਹਾਂ ਨੌਜਵਾਨਾਂ ਨੇ ਅਕਸਰ ਪੰਜਾਬੀਅਤ ਨੂੰ, ਪੰਜਾਬ ਦੇ ਲੋਕਾਂ ਨੂੰ ਤੇ ਨੌਜਵਾਨੀ ਪੀੜ੍ਹੀ ਨੂੰ ਬਚਾਉਣ ਦੀ ਗੱਲ ਕੀਤੀ ਹੈ, ਨਸ਼ਿਆਂ ਦੇ ਵਿਰੁੱਧ ਉਹਨਾਂ ਨੇ ਮੁਹਿੰਮ ਚਲਾਈ ਸੀ ਡਟ ਕੇ, ਪਰ ਪੰਜਾਬ ਦੀ ਸਰਕਾਰ ਨੂੰ ਇਹ ਛੋਟੀਆਂ-ਮੋਟੀਆਂ ਗੱਲਾਂ ਤਾਂ ਚੁੱਭ ਗਈਆਂ ਨੇ ਜਿਹੜੀਆਂ ਕਿ ਸਹੀ ਗੱਲਾਂ ਕਰਦੇ ਸੀ, ਪਰ ਸਾਡੇ ਨੌਜਵਾਨਾਂ ਨੂੰ ਅੰਦਰ ਰੱਖਣ ਵਾਲੀ ਸਰਕਾਰ ਡਿਬਰੂਗੜ੍ਹ ਦੇ ਵਿੱਚ ਬੰਦ, ਕਈ ਸਾਥੀ ਹੋਰ ਨਾਲ ਬੰਦ ਨੇ, ਕੱਲਾ Amritpal Singh ਨਹੀਂ। ਤਾਂ ਕੀ ਹੁਣ ਇਸ ਨੌਜਵਾਨ ਦੇ ਉੱਤੇ N S A ਲੱਗ ਸਕਦੀ ਹੈ? ਕਿਉਂਕਿ ਇਦੂੰ ਵੱਡਾ ਅਪਰਾਧ ਤਾਂ ਫਿਰ ਕੋਈ Amritpal Singh ਨੇ ਕੀਤਾ ਨਹੀਂ। ਜਿਹੜੇ ਬੰਦੇ ਨੇ ਸੰਵਿਧਾਨ ਲਿਖਿਆ, ਪੂਰਾ ਕਾਨੂੰਨ ਚੱਲਦਾ, ਸਾਰੀ ਵਿਵਸਥਾ ਚੱਲਦੀ ਹੈ ਦੇਸ਼ ਭਰ ਦੇ ਵਿੱਚ, ਬਹੁਤ ਸਾਰਾ ਯਾਨੀ ਇੱਕ ਐਸਾ ਕਿੱਸਾ ਜਿਹੜਾ ਕਿ ਮੈਨੂੰ ਨਹੀਂ ਲੱਗਦਾ ਵੀ ਆਉਣ ਵਾਲੀਆਂ ਸਦੀਆਂ ਵਿੱਚ ਵੀ ਕੋਈ ਲਿਖ ਪਾਊਗਾ। ਤਾਂ ਡਾਕਟਰ ਅੰਬੇਡਕਰ ਦੀ ਮੂਰਤੀ ਨੂੰ ਤੋੜਨ ਵਾਲੇ ਬੰਦੇ ਤੇ ਹੁਣ ਇਹ ਦੇਖਣਾ ਕਿ ਪੰਜਾਬ ਦਾ ਮੁੱਖ ਮੰਤਰੀ ਸੀਐਮ ਭਗਵੰਤ ਮਾਨ, ਅੱਜ ਉਹਨਾਂ ਨੇ ਵੀ ਗਣਤੰਤਰ ਦਿਵਸ ਮਨਾਇਆ, ਤਾਂ ਇੱਕ ਪਾਸੇ ਸੰਵਿਧਾਨ ਲਿਖਣ ਵਾਲੇ ਇਨਸਾਨ ਦੀ ਮੂਰਤੀ ਤੋੜੀ ਜਾਂਦੀ ਹੈ। ਤਾਂ ਇਹ ਅੰਮ੍ਰਿਤਸਰ ਸਾਹਿਬ ਦੇ ਵਿੱਚ ਸੀ। ਤਾਂ ਹੁਣ ਤੁਸੀਂ ਇਹ ਦੇਖ ਲਓ ਵੀ ਪੰਜਾਬ ਦੇ ਵਿੱਚ ਹੋਈ ਘਟਨਾ ਦੇ ਉੱਤੇ ਪੰਜਾਬ ਦਾ ਮੁੱਖ ਮੰਤਰੀ ਰਿਐਕਸ਼ਨ ਕੀ ਲੈਂਦਾ। ਤਾਂ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਲੋਕਾਂ ਤੇ N S A ਲੱਗੂਗੀ, ਕਿਉਂਕਿ N S A ਉਸ ਬੰਦੇ ਤੇ ਲੱਗਦੀ ਹੈ ਜਿਹੜੇ ਬੰਦੇ ਤੋਂ ਖੁਦ ਸਰਕਾਰਾਂ ਨੂੰ ਭੈ ਹੋਵੇ ਕਿ ਸਾਡੇ ਬਰਾਬਰ ਨਾ ਖੜ ਜੇ, ਸਾਨੂੰ ਕੋਈ ਸਵਾਲ ਨਾ ਕਰਦੇ, ਤੇ ਜਾਂ ਫਿਰ ਇਹ ਜਿਹੜੀ ਜਨਤਾ ਪੰਜਾਬ ਦੀ ਇਹਨਾਂ ਨੂੰ ਕਿਤੇ ਜਾਗਰਿਤ ਨਾ ਕਰਦੇ ਸਾਡੇ ਵਿਰੁੱਧ। ਤਾਂ ਇਹੋ ਜਿਹੇ ਨੌਜਵਾਨਾਂ ਤੇ ਜਿਨ੍ਹਾਂ ਤੇ N S A ਲੱਗਣੀ ਚਾਹੀਦੀ ਹੈ, ਜਿਹੜੇ ਕਾਨੂੰਨ ਬਣਾਉਣ ਵਾਲੇ ਬੰਦੇ ਦੀ ਮੂਰਤੀ ਤੋੜਨ ਦੀ ਕੋਸ਼ਿਸ਼ ਕਰ ਰਿਹਾ ਸੀ ਹਥੌੜਿਆਂ ਦੇ ਨਾਲ। ਤਾਂ ਦੇਖੋ, ਇਸ ਕਰਕੇ ਹੀ ਕਹਿੰਦੇ ਹੁੰਨੇ ਆ ਕਿ ਜਿਹੜੇ ਸਿੱਖਾਂ ਦੇ ਨਾਲ ਵਖਰੇਵੇਂ ਨੇ ਉਹ ਪੂਰੇ ਸਾਫ਼ ਨਜ਼ਰ ਆ ਰਹੇ ਨੇ। ਤਾਂ ਹੁਣ ਪੰਜਾਬ ਵਾਲਿਓ, ਤੁਹਾਡੀ ਜਿਹੜੀ ਮੈਂ ਇੱਕ ਇਸ ਗੱਲ ਪਿੱਛੇ ਕਹੂੰਗਾ ਕਿ ਡਾਕਟਰ ਅੰਬੇਡਕਰ ਨੇ ਦੇਖੋ ਸੰਵਿਧਾਨ ਲਿਖਿਆ, ਉਹ ਸਾਰਿਆਂ ਨੂੰ ਇੱਕੋ ਜਿਹਾ। ਪਰ ਹੁਣ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਸਾਰਿਆਂ ਨੇ ਇੱਕ ਇਨਸਾਨੀਅਤ ਦੇ ਨਾਤੇ, ਨਾ ਕਿ ਕੋਈ ਪਾਰਟੀਬਾਜ਼ੀ, ਨਾ ਕੋਈ ਦਲਾਂ ਦੇ ਵਿੱਚ ਵੰਡ ਕੇ ਗੱਲ ਕਰਨੀ ਹੈ, ਇੱਕ ਇਨਸਾਨੀਅਤ ਹੋਣ ਦੇ ਨਾਤੇ ਇਸ ਵੀਡੀਓ ਨੂੰ ਮੇਰਾ ਵੀਰ ਗਰੁੱਪਾਂ ਦੇ ਵਿੱਚ ਜ਼ਰੂਰ ਸ਼ੇਅਰ ਕਰਨਾ, ਤਾਂ ਕਿ ਹਰ ਇੱਕ ਪੰਜਾਬੀ ਤੱਕ, ਸਿੱਖ ਨੌਜਵਾਨ ਤੱਕ, ਸਾਡੇ ਪੂਰੇ ਮੁਲਕ ਤੱਕ ਮੈਂ ਕਹਿੰਦਾ ਇਹ ਗੱਲ ਜਾਣੀ ਚਾਹੀਦੀ ਹੈ।
ਕਿਉਂਕਿ ਉਸ ਇਨਸਾਨ ਨੇ ਸੰਵਿਧਾਨ ਲਿਖਿਆ ਜਿਹਦੇ ਕਰਕੇ ਅੱਜ ਪੂਰਾ ਸੰਤੁਲਨ ਬਣਿਆ ਹੋਇਆ ਪੂਰੇ ਦੇਸ਼ ਅੰਦਰ। ਤਾਂ ਹਰ ਇੱਕ ਇਨਸਾਨ ਨੂੰ ਹੱਕ ਮਿਲਿਆ, ਆਪਣਾ ਆਪਣਾ ਅਧਿਕਾਰ ਦਿੱਤਾ, ਉਹਨਾਂ ਨੂੰ ਉਹਨਾਂ ਦੀ ਪਹਿਚਾਣ ਦੱਸੀ ਹੈ, ਕਿਵੇਂ ਕੰਟਰੋਲ ਹੋਊਗਾ, ਕਿੱਥੋਂ ਕਿਹੜੀ ਗੱਲ ਨੂੰ ਕਿਵੇਂ ਫੜਿਆ ਜਾਂਦਾ। ਪੂਰਾ ਇਤਿਹਾਸ ਉਹਨਾਂ ਦਾ ਲਿਖਿਆ ਜਿਹਨੂੰ ਸੰਵਿਧਾਨ ਕਿਹਾ ਜਾਂਦਾ। ਪਰ ਉਸ ਇਨਸਾਨ ਦੀ ਅਹਿਮੀਅਤ ਕੀ ਰੱਖੀ ਹੈ ਇਸ ਨੌਜਵਾਨ ਨੇ? ਕਿਉਂਕਿ ਛੱਬੀ ਜਨਵਰੀ ਨੂੰ ਸੰਵਿਧਾਨ ਲਾਗੂ ਹੋਇਆ ਸੀ ਅੱਜ ਦੇ ਦਿਨ। ਤੇ ਮੇਰਾ ਵੀਰ, ਇਸ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਲਾਜ਼ਮੀ ਪਾ ਦੇਣਾ, ਔਰ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਆਉਣ ਵਾਲਾ ਤੁਹਾਡੇ ਤੱਕ ਵੀ ਪਹੁੰਚਦਾ ਰਹੇ, ਔਰ ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲਿਆ ਕਰੋ, ਕਿਉਂਕਿ ਜਿਹੜੀਆਂ ਵੀਡੀਓ ਹੁੰਦੀਆਂ ਨੇ ਇਹ ਕੱਲੀਆਂ ਕੋਈ ਗੱਲਾਂ ਆਮ ਨਹੀਂ ਹੁੰਦੀਆਂ, ਇਹ ਸਾਡੇ ਹੀ ਸਮਾਜ ਦੇ ਨਾਲ, ਸਾਡੇ ਹੀ ਪੰਜਾਬੀਅਤ ਦੇ ਨਾਲ ਔਰ ਸਾਡੇ ਹੀ ਮੁਲਕ ਦੀਆਂ ਗੱਲਾਂ, ਸਾਡੇ ਹੀ ਲੋਕਾਂ ਦੀਆਂ ਗੱਲਾਂ ਹੁੰਦੀਆਂ ਨੇ। ਮੈਂ ਅੱਜ ਇੱਕ ਵੀਡੀਓ ਪਾਈ ਹੈ ਤਾਂ ਉਹਦੇ ਵਿੱਚ ਮੈਂ ਕੁਝ ਤਰਕ ਦਿੱਤੇ ਗੱਲਾਂ ਦੇ ਕਿ ਭਾਵੇਂ ਮੁੱਖ ਮੰਤਰੀ ਪੰਜਾਬ ਦਾ ਕਈ ਲੋਕਾਂ ਨੇ ਉਹਦਾ ਬੁਰਾ ਜਿਹਾ ਮਨਾਇਆ, ਪਰ ਮੈਂ ਕਹਿਣਾ ਚਾਹੂੰਗਾ, ਮੈਂ ਜਿਹੜੀ ਗੱਲ ਧਰਦਾ ਹੁੰਨਾ ਉਹ ਮੈਂ ਕਿਸੇ ਆਧਾਰ ਤੇ ਹੀ ਕਰਦਾ ਹੁੰਨਾ, ਕਿਉਂਕਿ ਉਹਦੇ ਵਿੱਚ ਮੈਂ ਕੀ ਕਿਹਾ ਸੀ ਕਿ ਪੰਨੂ ਆ ਜਿਹੜਾ ਅਮਰੀਕਾ ਦੇ ਵਿੱਚ ਬੈਠਾ, ਉਹਨੇ ਦਰਅਸਲ ਧਮਕੀ ਦਿੱਤੀ ਸੀ ਸੀਐਮ ਮਾਨ ਨੂੰ, ਤੇ ਤੇ ਮੈਂ ਵੀਡੀਓ ਬਣਾਤੀ। ਮੈਂ ਇਹ ਕਿਹਾ ਕਿ ਭਾਈ ਇੱਕ ਤਾਂ ਜਿਹੜੇ ਖਾਲਿਸਤਾਨ ਦੀ ਮੰਗ ਕਰਦੇ ਨੇ ਉਹ ਗੱਲ ਗਲਤ ਹੋ ਰਹੀ ਹੈ ਆਪਣੇ ਪੰਜਾਬ ਦੇ ਵਿੱਚ, ਬਾਹਰਲੇ ਲੋਕਾਂ ਨੇ ਪ੍ਰੈਸ਼ਰ ਪਾ ਕੇ ਆਪਣੇ ਪੰਜਾਬ ਦੀ ਜਨਤਾ ਨੂੰ, ਪੰਜਾਬ ਦੀ ਨੌਜਵਾਨੀ ਨੂੰ ਮਰਵਾਉਣਾ ਚਾਹੁੰਦੇ ਨੇ। ਜੇਕਰ ਬੰਦਾ ਇਹ ਗੱਲ ਕਹਿੰਦਾ ਵੀ ਤੁਸੀਂ ਐਂ ਕਰਦੇ ਹੋ, ਤੁਸੀਂ ਭਗਵੰਤ ਮਾਨ ਨੂੰ ਐਂ ਕਰਦੇ ਹੋ, ਮੈਂ ਤਾਂ ਉਹਨੂੰ ਇਹ ਗੱਲ ਕਹੀ ਸੀ ਵੀ ਜੇਕਰ ਭਾਈ ਤੈਨੂੰ ਲੱਗਦਾ ਤੇ ਤੂੰ ਆ ਜਾ ਪੰਜਾਬ, ਤੂੰ ਕਰ ਲੈ ਜਿਹੜਾ ਕੁਝ ਕਰਨਾ, ਪਰ ਸਾਡੀ ਜਿਹੜੀ ਪੰਜਾਬ ਦੀ ਨੌਜਵਾਨੀ ਹੈ ਇਹਨਾਂ ਨੂੰ ਕਿਉਂ ਅੱਗੇ ਝੋਕਦੇ ਹੋ? ਤੁਸੀਂ ਤਾਂ ਕੱਲੀ ਹਵਾ ਦਿੱਤੀ ਹੈ ਤੇ ਫਿਰ ਲੀਡ ਕਰੋ ਨਾ ਸਾਰੇ ਕੇਸ ਨੂੰ, ਆ ਕੇ ਮੂਹਰੇ ਲੱਗੋ। ਤਾਂ ਸਾਡੇ ਪੰਜਾਬੀਆਂ ਨੇ ਕਈਆਂ ਨੇ ਇਹ ਕਿਹਾ ਵੀ ਯਾਰ ਇਹ ਗੱਲ ਕਿਉਂ ਕਹਿਤੀ। ਇਹ ਦਰਅਸਲ ਤੁਸੀਂ ਆਪ ਹੀ ਸੋਚੋ ਵੀ ਜਿਹੜਾ ਬੰਦਾ ਮੁਲਕ ਦੇ ਬਾਹਰ ਰਹਿ ਕੇ ਗੱਲ ਕਰ ਰਿਹਾ, ਬਾਹਰੋਂ ਤੁਹਾਨੂੰ ਕੋਈ ਟਾਰਗੇਟ ਕਰਦਾ, ਤੇ ਸਾਡੀ ਪੰਜਾਬ ਦੀ ਨੌਜਵਾਨੀ ਪੰਜਾਬ ਦੇ ਵਿੱਚ ਹੈ, ਉਹ ਅਮਰੀਕਾ ਦੇ ਵਿੱਚ ਆ ਪੰਨੂ, ਤੇ ਇੱਥੇ ਮਰੂਗਾ ਕੌਣ? ਸਾਡੇ ਵਾਲੇ ਲੋਕ। ਉਹਦਾ ਕੀ ਜਾਣਾ, ਉਹਦਾ ਤਾਂ ਮਸਲਾ ਸੋਲਵ ਹੋ ਜਾਣਾ, ਜਿਹੜੀ ਗੱਲ ਕਹੀ ਉਹ ਪੂਰੀ ਹੋ ਜਾਣੀ ਹੈ। ਸੋ ਇਸ ਕਰਕੇ ਸਮਝਣ ਦੀ ਮੇਰਾ ਵੀਰ ਲੋੜ ਆ ਸਾਰਿਆਂ ਨੂੰ। ਤਾਂ ਵੀਡੀਓ ਨੂੰ ਹੁਣ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਦੀ ਘੰਟੀ ਆਲ ਤੇ ਕਰ ਲੈਣਾ ਜੀ। ਧੰਨਵਾਦ।